ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਅਤੇ ਨਸ਼ਾ ਛੁਡਾਊ ਕੇਂਦਰ ਵਿੱਚ ਪਿਛਲੇ ਸਮੇਂ ਦੌਰਾਨ ਵਾਪਰ ਰਹੀਆਂ ਮਾੜੀਆਂ ਘਟਨਾਵਾਂ ਨੂੰ ਰੋਕਣ ਲਈ ਯੂਨੀਵਰਸਿਟੀ ਪ੍ਰਸ਼ਾਸਨ ਦੇ ਉੱਦਮ ਸਦਕਾ ਮੁੜ ਤੋਂ ਪੁਲਿਸ ਚੌਂਕੀ ਦੀ ਸ਼ੁਰੂਆਤ ਕੀਤੀ ਗਈ। ਚੌਂਕੀ ਦਾ ਉਦਘਾਟਨ ਵਾਈਸ ਚਾਂਸਲਰ ਪ੍ਰੋਫੈਸਰ ਡਾਕਟਰ ਰਾਜੀਵ ਸੂਦ, ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਐਸਐਸਪੀ ਹਰਜੀਤ ਸਿੰਘ ਨੇ ਸਾਂਝੇ ਤੌਰ ਤੇ ਕੀਤਾ।
ਸਾਡੇ ਐਮਐਲਏ ਸਾਹਿਬ ਗੁਰਦਿੱਤ ਸੇਖੋਂ ਤੇ ਹਰਜੀਤ ਸਿੰਘ ਜੀ, ਸਾਡੇ ਐਸਐਸਪੀ ਦਾ ਇਹ ਬਹੁਤ ਵੱਡਾ ਐਫਰਟ ਹੋਇਆ ਹੈ ਕਿ ਸਾਰੀ ਪੁਲਿਸ ਫੋਰਸ ਨੇ ਇੱਥੇ ਸਾਨੂੰ ਕੋਆਪਰੇਟ ਕਰ ਰਹੇ ਹੈ। ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਸੀ ਇੱਕ ਹਫ਼ਤੇ ਪਹਿਲੇ ਕਿ ਬਹੁਤ ਕੁਝ ਇੱਕ ਹਫ਼ਤੇ 'ਚ ਹੋਣ ਵਾਲਾ ਹੈ, ਤੇ ਇਸ ਦਿਨ ਦੀ ਵਧਾਈ ਪੂਰੇ ਫਰੀਦਕੋਟ ਨੂੰ ਹੈ। ਤੇ ਜਿਹੜਾ ਮੈਨੇਜਮੈਂਟ ਡੀ ਐਡਿਕਸ਼ਨ ਦਾ, ਨਸ਼ਾਬੰਦੀ ਦਾ ਜਿਹੜਾ ਵੀ ਅੱਜ ਸਾਡੇ ਐਫਰਟਸ ਚੱਲ ਰਹੇ ਹੈ, ਉਹ ਹੁਣ ਇੱਕ ਥਾਂ ਤੋਂ ਕੰਬਾਈਨਡ ਐਫਰਟ ਚੱਲਣਗੇ। ਸਾਡਾ ਐਮਐਲਸੀ ਤੇ ਐਮਐਲਆਰ ਜਿਹੜੇ ਹੈ ਮੈਡੀਕੋ ਲੀਗਲ, ਉਹਨਾਂ ਦਾ ਡਿਲੇ ਨਾ ਹੋਏ, ਕੋਈ ਵੀ ਕ੍ਰਾਈਮ ਜਿਹੜਾ ਹੈ ਉੱਥੇ ਹੀ ਪਕੜਿਆ ਜਾਏ। ਕਿ ਅਸੀਂ ਦੋ ਨਵੀਆਂ ਸਿਕਿਉਰਿਟੀ ਏਜੰਸੀਆਂ ਇੱਥੇ ਡਿਪਿਊਟ ਕੀਤੀ ਹੈ, ਪੁਰਾਣੀ ਸਿਕਿਉਰਿਟੀ ਏਜੰਸੀ ਚੇਂਜ ਕਰ ਦਿੱਤੀ ਹੈ ਤੇ ਇਹ ਦੋਨੋਂ ਏਜੰਸੀਜ਼ ਨੂੰ ਦੇ ਵਾਸਤੇ ਅਸੀਂ ਇਹ ਆਰਡਰਸ ਕੱਢ ਦਿੱਤੇ ਹੈ ਕਿ ਉਹ ਇੱਥੇ ਆ ਕੇ ਇਸੀ ਚੌਕੀ ਵਿੱਚ ਤੇ ਪੁਲਿਸ ਦੀ ਨਿਗਰਾਨੀ ਵਿੱਚ ਉਹ ਕੋਆਪਰੇਸ਼ਨ ਕਰਕੇ ਸਾਨੂੰ ਇਸ ਏਰੀਆ ਵਿੱਚ ਕ੍ਰਾਈਮ ਫ੍ਰੀ ਏਰੀਆ ਬਣਾਉਣ 'ਚ ਹੈਲਪ ਕਰਨਗੇ ਔਰ ਇਹ ਸਿਟੀ, ਇਹ ਹਸਪੀਟਲ, ਇਹ ਸਾਰਾ ਪ੍ਰੋਗਰੈਸ ਕਰੇ ਲੀਗਲੀ, ਜਿਹੜਾ ਠੀਕ ਤਰੀਕਾ ਉਸ ਨਾਲ ਅਸੀਂ ਸਾਰੇ ਰਹਿ ਪਾਣ ਇੱਥੇ ਤੇ ਕ੍ਰਾਈਮ ਘਟੇ, ਸਾਡਾ ਨਸ਼ਾਬੰਦੀ ਘਟੇ, ਨਸ਼ਾਬੰਦੀ ਸਾਡੀ ਇੰਪਲੀਮੈਂਟ ਹੋਏ ਤੇ ਨਸ਼ਾ ਘਟੇ।
ਸਰ, ਸੁਰੱਖਿਆ ਨੂੰ ਲੈ ਕੇ ਅੱਗੇ ਵਧਾਇਆ ਜਾ ਰਿਹਾ, ਕਿਉਂਕਿ ਰਾਤ ਨੂੰ ਲੋਕ ਕਹਿੰਦੇ ਚੋਰੀਆਂ ਜ਼ਿਆਦਾ ਹੁੰਦੀਆਂ। ਕੋਈ ਗਾਰਡਸ ਵਗੈਰਾ ਵਧਾਇਆ ਜਾ ਰਿਹਾ?
ਦੇਖੋ, ਇਹ ਵੱਡਾ ਕੈਂਪਸ ਹੈ, ਇਹ ਵੱਡਾ ਕੈਂਪਸ ਹੈ, 128 ਕਿੱਲੇ ਦਾ ਕੈਂਪਸ ਹੈ। ਇੱਥੇ ਸਾਰੀ ਬਿਲਡਿੰਗਾਂ ਕਾਫੀ ਪੁਰਾਣੀਆਂ ਹਨ ਤੇ ਅਸੀਂ ਹੁਣ ਜਿਹੜੀਆਂ ਇੰਪੋਰਟੈਂਟ ਜਗ੍ਹਾ ਹੈ ਉੱਥੇ ਕੰਟਰੋਲ ਕਰ ਰਹੇ ਹੈ। ਪੁਲਿਸ ਫੋਰਸ ਵੀ 2-3 ਦਿਨ ਤੋਂ ਲਗਾ ਦਿੱਤੀ ਹੈ। ਜਿਹੜਾ ਨਸ਼ਾਬੰਦੀ ਵਾਲਾ ਏਰੀਆ, ਉਸ ਵਿੱਚ ਵੀ ਸਾਡੇ ਕੁਝ ਇੰਸੀਡੈਂਸਸ ਹੋਏ ਸੀ ਤੇ ਅਸੀਂ ਉੱਥੇ ਜਿਹੜੇ ਜਿਹੜੇ ਲੀਕ ਪੁਆਇੰਟਸ ਹਨ ਉਹਨਾਂ ਨੂੰ ਪੂਰਾ ਪੱਕਾ ਕਰ ਰਹੇ ਹੈ, ਬੰਦ ਕਰ ਰਹੇ ਹੈ, ਜਿੱਥੇ ਕੋਈ ਅਨਆਥੋਰਾਈਜ਼ਡ ਐਕਟੀਵਿਟੀਜ਼ ਨਾ ਹੋਣ। ਤੇ ਡਾਈਟ ਪੂਰੀ ਡੀਸੀ ਆਫਿਸ ਦੇ ਮਦਦ ਨਾਲ ਪੂਰੀ ਉਹਨਾਂ ਨੂੰ ਫੁੱਲ ਡਾਈਟ ਤਿੰਨ ਟਾਈਮ ਦੀ ਉੱਥੇ ਹੀ ਮਿਲੇਗੀ। ਜਿਹੜੇ ਇੰਸੀਡੈਂਟਸ ਹੈ, ਕੋਈ ਗਲਤ ਚੀਜ਼ ਬਾਹਰੋਂ ਅੰਦਰ ਚਲੀ ਜਾਏ, ਜਿਵੇਂ ਅਸੀਂ ਨਹੀਂ ਚਾਹੁੰਦੇ ਇੱਕ ਜੇਲ੍ਹ ਦਾ ਐਟਮੋਸਫੇਅਰ ਬਣੇ, ਇਸ ਲਈ ਥੋੜਾ ਅਸੀਂ ਇਹਨੂੰ ਰਿਲੈਕਸ ਕੀਤਾ ਹੋਇਆ ਹੈ, ਫੈਮਿਲੀਅਲ ਐਟਮੋਸਫੇਅਰ ਲੱਗੇ ਕਿ ਘਰ ਵਾਂਗੂ ਫੀਲ ਕਰਨਗੇ, ਤਦੇ ਇਹ ਨਸ਼ਾ ਵਾਲੇ ਜਿਹੜੇ ਐਡਿਕਟ ਹੋ ਗਏ ਹੋਏ ਨੇ, ਇਹ ਵੀ ਕੰਫਰਟੇਬਲ ਫੀਲ ਕਰਨਗੇ। ਸਾਡੇ ਡਾਕਟਰ, ਪੈਰਾਮੈਡੀਕਲ, ਨਰਸਿਸ ਤੇ ਸੋਸ਼ਲ ਵਰਕਰ ਸਾਰੇ ਗੀਅਰ ਅਪ ਹੋ ਚੁੱਕੇ ਹੈ। ਐਂਡ ਜਿੱਦਾਂ ਸਰਕਾਰ ਦੀ, ਭਗਵੰਤ ਮਾਨ ਜੀ ਦੀ ਜਿਹੜੀ ਇੱਛਾ ਹੈ ਕਿ ਇਹ ਨਸ਼ਾ ਮੁਕਤ ਇੱਕ ਸਟੇਟ ਬਣੇ, ਅਸਾਂ ਉਹਦੀ ਇੱਕ ਵੱਡੀ ਸ਼ੁਰੂਆਤ ਫਰੀਦਕੋਟ ਤੋਂ ਕਰ ਦਿੱਤੀ।
ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅੰਦਰ ਚੌਂਕੀ ਸਥਾਪਿਤ ਕੀਤੀ ਹੈ। ਇਹਦੇ ਮਕਸਦ ਆ ਕਿਉਂਕਿ ਇੱਥੇ ਅੱਧਾ ਪੰਜਾਬ ਲਗਭਗ ਜਿਹੜਾ ਉਹ ਪੇਸ਼ੈਂਟ ਲੈ ਕੇ ਆਉਂਦਾ, ਸੀਰੀਅਸ ਪੇਸ਼ੈਂਟ ਲੈ ਕੇ ਆਉਂਦਾ, ਤੇ ਇੱਥੇ ਜਿਹੜੇ ਚੋਰ ਆ ਉਹ ਵੀ ਸਰਗਰਮ ਰਹਿੰਦੇ ਆ, ਕਿਉਂਕਿ ਨਵੇਂ ਬੰਦੇ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਦਾ ਮੋਬਾਈਲ ਕੱਢ ਕੇ ਲੈ ਕੇ ਜਾਂ ਕਿਸੇ। ਔਰ ਨਾਲ ਹੀ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਡੀ ਐਡਿਕਸ਼ਨ ਸੈਂਟਰ, ਜਿਹੜਾ ਨਸ਼ਾ ਛੁਡਾਊ ਕੇਂਦਰ ਹੈ, ਉਹ ਇੱਥੇ ਜਿਹੜਾ ਪਹਿਲਾਂ ਵੀ ਸੀ, ਪਰ ਉਹਨੂੰ ਹੋਰ ਜਿਹੜਾ ਹੈਗਾ ਉਹ ਪੁਲਿਸ ਦੀ ਮਦਦ ਦੇ ਨਾਲ, ਸਮਾਜ ਸੇਵੀਆਂ ਦੀ ਮਦਦ ਦੇ ਨਾਲ, ਪਿੰਡਾਂ ਦੇ ਵਲੰਟੀਅਰ ਦੀ ਮਦਦ ਦੇ ਨਾਲ ਜਿਹੜੇ ਬੰਦੇ ਨਸ਼ਾ ਕਰਦੇ ਉਹਨੂੰ ਨਸ਼ਾ ਛੁਡਾਉਣ ਵਾਸਤੇ ਇੱਥੇ ਲੈ ਕੇ ਆਏ। ਮੈਂ ਤੁਹਾਡੇ ਨਾਲ ਅਪੀਲ ਵੀ ਕਰਦਾ, ਜਿਹੜੇ ਵੀ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਇੱਥੇ ਸਾਡੇ ਕੋਲ ਲੈ ਕੇ ਆਓ ਜਾਂ ਸਾਨੂੰ ਦੱਸੋ, ਅਸੀਂ ਘਰੋਂ ਵੀ ਲੈ ਕੇ ਆਵਾਂਗੇ, ਉਹਨਾਂ ਦਾ ਨਸ਼ਾ ਛੁਡਾਵਾਂਗੇ। ਤਾਂ ਉਹ ਵੀ ਜਿਹੜਾ ਡੀ ਐਡਿਕਸ਼ਨ ਸੈਂਟਰ ਆ ਉਹ ਵੀ ਚੌਂਕੀ ਦੇ ਅੰਡਰ ਹੋਊਗਾ, ਤਾਂ ਸਾਰੇ ਏਰੀਏ ਦੇ ਵਿੱਚ ਜਿਹੜਾ ਕੰਟਰੋਲ ਰਹੂਗਾ, ਤਾਂ ਕਿ ਕਿਸੇ ਵੀ ਕਿਸਮ ਦੇ ਜਿਹੜੇ ਕੋਈ ਬਾਹਰੋਂ ਆਏ ਆਪਣੇ ਪੇਸ਼ੈਂਟ ਨੂੰ ਜਾਂ ਉਹਨਾਂ ਦੇ ਵਾਰਸ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਨਾਲ ਜਿਹੜਾ ਸਾਡਾ ਇੱਥੇ ਸਟਾਫ ਹੈ, ਕਈ ਸਾਡੇ ਡਾਕਟਰ ਸਾਹਿਬਾਨਾਂ ਦੇ ਵੀ ਜਿਹੜਾ ਹੈਗਾ ਸਮਾਨ ਚੋਰੀ ਹੋ ਜਾਂਦਾ, ਜਿਵੇਂ ਮੋਟਰਸਾਈਕਲ ਜਾਂ ਹੋਰ ਚੀਜ਼ਾਂ ਵੀ ਚੋਰੀ ਹੁੰਦੀਆਂ, ਤਾਂ ਉਹਨੂੰ ਲੈ ਕੇ ਇਹ ਲੋੜ ਸੀ, ਇਸ ਵਾਸਤੇ ਚੌਂਕੀ ਬਣਾਈ ਆ ਤਾਂ ਕਿ ਜਿਹੜੇ ਸਾਡੇ ਇੱਥੇ ਜੋ ਵੀ ਮੈਡੀਕਲ ਕਾਲਜ ਵਿੱਚ ਆਉਂਦਾ ਉਹਨਾਂ ਦੀ ਸੁਰੱਖਿਆ ਯਕੀਨੀ ਬਣੇ।
ਫਰੀਦਕੋਟ ਮੈਡੀਕਲ ਕਾਲਜ ਦਾ ਜਿਹੜਾ ਹਸਪਤਾਲ ਹੈ, ਉੱਥੇ ਪੂਰੇ ਪੰਜਾਬ ਤੋਂ ਪੇਸ਼ੈਂਟਸ ਰੈਫਰ ਹੋ ਕੇ ਆਉਂਦੇ ਨੇ, ਸਪੈਸ਼ਲੀ ਮਾਲਵੇ ਸਾਈਡ ਤੋਂ ਤੇ ਜਿਹੜੇ ਫਿਰੋਜ਼ਪੁਰ ਤੇ ਫਾਜ਼ਿਲਕਾ, ਮੁਕਤਸਰ ਬਾਰਡਰ ਡਿਸਟ੍ਰਿਕਟ ਨੇ, ਇੱਥੋਂ ਕਾਫੀ ਪੇਸ਼ੈਂਟਸ ਆਉਂਦੇ ਰਹੇ। ਪਹਿਲਾਂ ਇੱਥੇ ਕਈ ਵਾਰੀ ਜੇਲ੍ਹ ਦੇ ਵਿੱਚੋਂ ਵੀ ਕੈਦੀਆਂ ਨੂੰ ਜਿਹੜਾ ਹੈਗਾ ਇਲਾਜ ਲਈ ਲੈ ਕੇ ਆਉਂਦਾ ਰਹੇ ਨੇ ਪੁਲਿਸ ਅਫਸਰ। ਔਰ ਇੱਥੇ ਜਿਹੜਾ ਹੈਗਾ ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਚੌਂਕੀ ਇਸਟੈਬਲਿਸ਼ ਕਰਨਾ ਇੱਕ ਬਹੁਤ ਹੀ ਜ਼ਰੂਰੀ ਕੰਮ ਸੀਗਾ, ਜਿਹਨੂੰ ਕਿ ਅੱਜ ਵੀਸੀ ਸਾਹਿਬ ਦੀ ਤੇ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਜਿਹੜਾ ਹੈਗਾ ਅਸੀਂ ਨੇਪਰੇ ਚਾੜ੍ਹਿਆ। ਤੇ ਇੱਥੇ ਕਿਉਂਕਿ ਬਹੁਤ ਵੱਡਾ ਕੈਂਪਸ ਹੈ, ਜਿਵੇਂ ਵੀਸੀ ਸਾਹਿਬ ਨੇ ਦੱਸਿਆ ਕਿ 100 ਏਕੜ ਤੋਂ ਜ਼ਿਆਦਾ ਏਰੀਆ ਹੈ ਔਰ ਕਈ ਕੁਆਟਰਸ ਨੇ, ਚਾਰ ਦੀਵਾਰੀ ਬਹੁਤ ਵੱਡੀ ਹੈ, ਐਂਟਰੀ ਐਗਜ਼ਿਟਸ ਬਹੁਤ ਜ਼ਿਆਦਾ ਨੇ। ਔਰ ਇਸੇ ਕਰਕੇ ਕੀ ਹੁੰਦਾ ਹੈ ਕਿ ਕੁਝ ਅਸਮਾਜਿਕ ਤੱਤਵ ਨੇ ਇੱਥੇ, ਜਿਵੇਂ ਚੋਰੀ ਦੀਆਂ ਘਟਨਾਵਾਂ, ਮੋਸਟਲੀ ਜਿਹੜਾ ਹੈਗਾ ਦੇਖਣ ਚ ਆਇਆ ਕਿ ਮੋਟਰਸਾਈਕਲ ਚੋਰੀ ਦੀਆਂ ਬਹੁਤ ਘਟਨਾਵਾਂ ਹੁੰਦੀਆਂ ਨੇ। ਔਰ ਇਸੇ ਦੇ ਤਹਿਤ ਜਿਹੜਾ ਹੈਗਾ ਚੌਂਕੀ ਇੱਥੇ ਇਸਟੈਬਲਿਸ਼ ਕਰਕੇ ਪੁਲਿਸ ਦਾ ਇੱਕ ਚੰਗਾ ਕੰਟਰੋਲ ਰਵੇ, ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਘੱਟ ਤੋਂ ਘੱਟ ਖੱਜਲ ਖੁਆਰੀ ਹੋਵੇ।